ਵੀਰ ਜੀ, ਮੇਰਾ ਜੱਜ ਸਿੰਘ, ਪੰਚਾਇਤ ਮੈਂਬਰ, ਪਿੰਡ ਕੜਮ ਜੀ।
ਕੀ ਮਸਲਾ ਜਿਹੜਾ ਪਾਣੀ ਤੇ ਜਾਂ ਸਮਾਨ ਜਿਹੜਾ ਤੁਸੀਂ ਛੱਤ ਤੇ ਰੱਖਿਆ?
ਮਸਲਾ ਵੀਰ ਜੀ, ਸਾਡੇ ਘਰ ਹੀ ਇੱਧਰ ਆ, ਪੈਲੀਆਂ ਸਾਡੀਆਂ ਸਾਰੀਆਂ ਹੈਗੀਆਂ ਬੰਨੋਂ ਪਾਰ ਆ। ਪੈਲੀਆਂ ਸਾਡੇ 20 ਦਿਨ ਹੋ ਗਏ ਝੋਨੇ ਡੁੱਬਿਆਂ ਨੂੰ ਤੇ ਪੱਠਾ ਡੱਕਾ ਸਾਰਾ ਡੁੱਬਿਆਂ ਨੂੰ। ਸਮਾਨ ਹੁਣ ਬੰਨ ਤੇ ਪਾਣੀ ਆ ਜ਼ਿਆਦਾ ਅੰਦਰ ਬਾਹਰ, ਬੰਨ ਟੁੱਟਣ ਦੇ ਕਿਨਾਰੇ। ਅਸੀਂ ਡਰਦਿਆਂ ਨੇ ਸਮਾਨ ਉੱਤੇ ਚਾੜਿਆ ਵਾ, ਕਣਕ ਉੱਤੇ ਚਾੜੀ ਤੇ ਰਾਤ ਨੂੰ ਸੌਂਦੇ ਵੀ ਲੋਕ ਉੱਤੇ ਇੱਥੇ ਉੱਤੇ ਤਾਂ ਸੌਂਦੇ ਕੋਠਿਆਂ ਦੇ ਉੱਤੇ। ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਜੋ ਚਾਰਾ ਕੋਈ ਸਾਨੂੰ ਭੇਜਿਆ ਜਾਵੇ। ਹੋਰ ਲਾ ਤੂੜੀ ਤੰਦ ਸਾਡੇ ਕੋਲ ਹੈਗਾ ਵਾ, ਤੂੜੀ ਤੰਦ ਦੀ ਲੋੜ ਨਹੀਂ, ਚਾਰ ਦੀ ਲੋੜ ਜ਼ਿਆਦੀ। ਇੱਥੇ ਪੱਠਾ ਡੱਕਾ ਹਰਿਆ ਸਾਰਾ ਮਾਰਿਆ ਗਿਆ। ਅਸੀਂ ਇਹੋ ਬੇਨਤੀ ਕਰਦੇ ਜੀ। ਨੰਬਰ ਮੇਰਾ ਹੈਗਾ 8699915621 ਜੀ।
ਕਿੰਨਾ ਕੁ ਮਨ ਦੇ ਵਿੱਚ ਡਰ ਆ ਤੇ ਕਿਹੜੀ ਫਸਲ ਆ ਜਿਹੜੀ ਆਪਣੀਆਂ ਖਰਾਬ ਹੋ ਗਈ?
ਫਸਲਾਂ ਦੇ ਸਾਰੀਆਂ ਬੰਨਾਂ ਦੇ ਅੰਦਰ ਜਿਹੜੀਆਂ ਉਹ ਤੇ ਸਾਰੀਆਂ ਖਰਾਬ ਹੋ ਗਈਆਂ, ਇੱਕ ਨਹੀਂ ਕਿਸੇ ਦੀ ਨਹੀਂ ਬਚੀ ਹੈਗੀ। ਟੋਟਲੀ ਖਰਾਬ ਹੋ ਚੁੱਕੀਆਂ, ਝੋਨੇ ਸਾਰੇ ਖਰਾਬ ਹੋ ਗਏ ਆ। ਝੋਨੇ ਐਂਡ ਤੇ ਪੱਕਣ ਤੇ ਆਏ, ਸਾਰੀ ਖਾਦ ਦਾ ਦਵਾਈਆਂ ਸਪਰੇਅ ਅਸੀਂ ਕਰ ਚੁੱਕੇ ਆ ਤੇ ਝੋਨੇ ਹੁਣ ਪਾਣੀ ਨੇ ਉੱਕਾ ਹੀ ਗਾਲਤੇ ਆ, ਉੱਕਾ ਹੀ ਗਲ ਗਏ ਆ ਤੇ ਪੱਠੇ ਵੀ ਗਲ ਗਏ ਆ ਸਾਰੇ ਜੀ। ਤੇ ਇੱਧਰ ਵੀ ਬੰਨ ਟੁੱਟਣ ਦੇ ਖਤਰੇ ਦੇ ਉੱਤੇ ਆ, ਤਾਈਓ ਸਮਾਨ ਅਸੀਂ ਉੱਤੇ ਚਾੜਿਆ ਵਾ ਸਾਰਾ ਤੇ ਰਾਤ ਨੂੰ ਸੌਂਦੇ ਵੀ ਅਸੀਂ ਇੱਥੇ ਜੀ।
ਕਿੰਨਾ ਕੁ ਮਨ ਦੇ ਵਿੱਚ ਡਰ ਕਿੰਨਾ ਕੁ ਆ?
ਡਰ ਤੇ ਬਹੁਤ ਜ਼ਿਆਦਾ ਜੀ। ਇੱਥੇ 23 ਦੇ ਵਿੱਚ 10-10 ਫੁੱਟ ਪਾਣੀ ਫਿਰ ਗਿਆ ਸੀ। ਜਦੋਂ ਬੰਨ ਟੁੱਟਾ ਸੀ, ਅੱਧੇ ਘੰਟੇ ਦੇ ਵਿੱਚ ਵਿੱਚ ਇੱਥੇ ਪਾਣੀ ਆ ਗਿਆ ਸੀ। ਇਸੇ ਡਰ ਤੋਂ ਅਸੀਂ ਸਮਾਨ ਉੱਤੇ ਚਾੜਿਆ, ਸੌਂਦੇ ਵੀ ਅਸੀਂ ਇਸੇ ਡਰ ਤੋਂ ਉੱਤੇ ਵੀ ਨਿੱਕੇ ਨਿੱਕੇ ਜਵਾਕ ਵਾ ਤੇ ਉੱਤੇ ਸੌਈਏ, ਜੇ ਟੁੱਟੂ ਤੇ ਪਤਾ ਤੇ ਲੱਗ ਜੂਗਾ।
ਹੁਣ ਕੀ ਇਹ ਬੇਨਤੀ ਕਰੋਗੇ?
ਬੇਨਤੀ ਤੇ ਇਹੋ ਕਰਦੇ ਵੀ ਸਾਨੂੰ ਚਾਰਾ ਪਹੁੰਚਾਇਆ ਜਾਵੇ, ਡੰਗਰ ਭੁੱਖੇ ਆ, ਡੰਗਰਾਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਅਸੀਂ ਇਹੋ ਮਿਹਰਬਾਨੀ ਕਰਨ ਸੇਵਾਦਾਰਾਂ ਨੂੰ ਕਹਿੰਦੇ ਵੀ ਸਾਨੂੰ ਚਾਰਾ ਪਹੁੰਚਾਇਆ ਜਾਵੇ ਜੀ।
ਬਲਵਿੰਦਰ ਕੌਰ।
ਕਿਹੜਾ ਪਿੰਡ ਆ?
ਕੜਾਉ।
ਆਹ ਜਿਹੜਾ ਸਮਾਨ ਰੱਖਿਆ ਛੱਤ ਤੇ, ਕੀ ਮਸਲਾ ਕੀ?
ਹਾਂਜੀ, ਪਾਣੀ ਤੋਂ ਡਰਦੇ ਹੀ ਰੱਖਿਆ।
ਕਿੰਨੇ ਦਿਨਾਂ ਚ ਸਮਾਨ ਰੱਖੇ ਨੂੰ?
ਹੋ ਗਿਆ 8-10 ਦਿਨ।
2023 ਚ ਬੰਨ ਇੱਥੇ ਲਾਗੂ ਟੁੱਟਾ?
ਹਾਂਜੀ।
ਕਿੰਨਾ ਕੁ ਡਰ ਦੇ ਵਿੱਚ, ਮਨ ਦੇ ਵਿੱਚ ਕਿੰਨਾ ਕੁ ਡਰ ਆ?
ਪਾਣੀ ਦਾ ਤਾਂ ਡਰ ਹੀ ਡਰ ਹੀ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਵਾਧੂ ਹੋਇਆ ਸੀ, ਨੁਕਸਾਨ ਨਾਲ।
ਕਿੰਨੇ ਕੁ ਦਿਨੋਂ ਚੱਲੇ ਆ ਜਿਹੜਾ ਸਮਾਨ ਰੱਖਿਆ ਹੁੰਦਾ?
ਹੋ ਗਏ 5-6 ਦਿਨ।
ਹਾਂਜੀ।
ਝੋਨੇ ਵੀ ਸਾਰੇ ਡੁੱਬ ਚੁੱਕੇ।
ਹਾਂਜੀ। ਤੇ ਕੀ ਬੇਨਤੀ ਕਰਨਾ ਚਾਹੋਗੇ?
ਅਸੀਂ ਇਹੋ ਕਹਿੰਦੇ ਵੀ ਸਾਨੂੰ ਖਰਾਬੇ ਮਾਫ ਹੋ ਜਾਣ, ਮਾਫ ਹੋ ਜਾਣ।
ਹਾਂਜੀ।
ਹਾਂਜੀ, ਸਾਡੀ ਮੰਗ ਹੈਗੀ ਆ। ਸਾਰਾ ਦਿੱਤਾ।
ਕਰਤਾਰ ਸਿੰਘ।
ਕਿਹੜਾ ਪਿੰਡ ਆ?
ਪਿੰਡ ਕੜੋਮਾ।
ਕੀ ਕਹਿਣਾ ਚਾਹੋਗੇ ਆਹ ਸਮਾਨ ਜਿਹੜਾ ਛੱਤਾਂ ਤੇ ਰੱਖਿਆ?
ਇਹ ਅਸੀਂ ਪਾਣੀ ਤੋਂ ਡਰਦੇ ਹੀ ਸਮਾਨ ਉੱਪਰ ਚੜਾਇਆ, ਕਿਉਂਕਿ ਪਾਣੀ ਦੀ ਬਹੁਤ ਜ਼ਿਆਦੀ ਪਿੱਛੋਂ ਆਵਾਜ਼ ਆਈ ਜਾਂਦੀ ਵੀ ਪਾਣੀ ਜ਼ਿਆਦਾ ਆ ਜਾਣਾ, ਜ਼ਿਆਦਾ ਆ ਜਾਣਾ। ਇਸ ਕਰਕੇ ਕਣਕ ਕੁਣਕ ਦਾ ਸਮਾਨ ਉੱਤੇ ਚੜਾਇਆ ਵੀ ਡਰਦੇ ਮਾਰਿਆ ਹੀ। 23 ਦੇ ਵਿੱਚ ਇੱਥੇ ਪਾਣੀ 8-8, 10-10 ਫੁੱਟ ਹੋ ਗਿਆ ਸੀ ਪਾਣੀ ਦੇ। ਕੁਛ ਸਾਡੀ ਕਣਕ ਇਸ ਤਰ੍ਹਾਂ ਹੀ ਬਰਬਾਦ ਹੋ ਗਈ ਸੀ, ਕੱਢਣ ਖਣੋਂ ਹੀ ਵੀ ਇੱਕਦਮ ਪਾਣੀ ਪਿਆ ਤੇ ਕਣਕ ਨਿਕਲੀ ਨਹੀਂ ਸੀ। ਇਸ ਕਰਕੇ ਪਹਿਲਾਂ ਹੀ ਦਾਣੇ ਚੜਾ ਕੇ ਰੱਖੇ ਆ ਵੀ ਮਤਲਬ ਪਹਿਲਾਂ ਹੀ ਜਿਹੜਾ ਨਿੱਕਾ ਮੋਟਾ ਸਮਾਨ ਥਾਂ ਉੱਤੇ ਚੜਾਤਾ।
ਕਿੰਨੇ ਕੁ ਦਿਨੋਂ ਚੱਲੇ ਸਮਾਨ ਰੱਖਿਆ?
ਇਹਨੂੰ ਹੋ ਹੀ ਚੱਲੇ ਆ 6-7 ਦਿਨ।
ਪਾਣੀ ਤੇ ਜ਼ਿਆਦਾ ਜ਼ੋਰ ਵਹਾਣ ਕਰਕੇ ਤੇ ਇਸ ਕਰਕੇ ਰੱਖਤਾ ਉੱਤੇ ਆ ਲਿਆ ਕੇ।
ਤੇ ਡੰਗਰਾਂ ਦਾ ਚਾਰਾ ਚੂਰਾ ਦਾ ਫਿਰ ਕਿੱਦਾਂ?
ਡੰਗਰਾਂ ਦਾ ਚਾਰਾ ਆ ਵੀ ਬੇਨਤੀ ਆ ਵੀ ਪੱਠੇ ਪੁੱਠੇ ਤੇ ਆ ਮੀਂਹ ਦੇ ਪਾਣੀ ਨਾਲ ਹੀ ਇੱਧਰਲੇ ਵੀ ਜਿਹੜਾ ਕੋਈ ਹੈਗਾ ਸੀ ਉਹ ਤਾਂ ਮਰ ਮੁਰ ਗਿਆ। ਘਾਹ ਘੂਹ ਵੱਟਾਂ ਤੋਂ ਵੱਢ ਕੇ ਗੁਜ਼ਾਰਾ ਕਰ ਲਈਦਾ ਸੀ, ਉਹ ਵੀ ਨਹੀਂ ਬਚਿਆ ਕੋਈ।
ਹਾਂਜੀ।
ਤੇ ਕਿਉਂਕਿ ਪੈਲੀ ਤਾਂ ਸਾਰੀ ਉਧਰ ਝੋਨਾ ਡੁੱਬ ਚੁੱਕਾ ਤੇ ਪੱਠਿਆਂ ਦਾ ਵੀ ਹੱਲ ਇਹ ਹੋਣਾ ਚਾਹੀਦਾ ਵੀ ਚਾਰਾ ਮਿਲ ਜੇ ਤੇ ਵੱਧ ਤੋਂ ਵੱਧ ਡੰਗਰਾਂ ਦੀ ਸੇਵਾ ਹੋ ਸਕੇ ਸਾਡੇ।
ਹਾਂਜੀ।